ਝੋਨੇ ਦੇ ਵਿੱਚ ਹੁਣ ਜਿਹੜੀ ਆਪਾਂ ਲਾਸਟ ਸਪਰੇਅ ਕਰਨੀ ਹੈ, ਠੀਕ ਹੈ, ਇਹ ਕਰਨ ਦਾ ਬਈ ਕਿੰਨਾ ਕੁ ਆਪਾਂ ਨੂੰ ਜਿਹੜਾ ਬੈਨੀਫਿਟ ਹੈ, ਠੀਕ ਹੈ। ਜੇ ਤੁਹਾਡਾ ਝੋਨਾ 20 ਦਿਨ, 25 ਦਿਨ ਹੈ ਨਾ ਜਾਂ 15 ਦਿਨ ਲੈ ਰਿਹਾ, ਠੀਕ ਹੈ, ਕੀ ਸਪਰੇਅ ਕਰਨੀ ਜ਼ਰੂਰੀ ਆ ਜਾਂ ਨਾ? ਜਿੱਥੇ ਤਾਂ ਬਈ ਤੁਹਾਡਾ ਝੋਨਾ 5 ਦਿਨ, 7 ਦਿਨ ਲਵੇਗਾ, ਠੀਕ ਹੈ, ਉੱਥੇ ਤਾਂ ਕੁਛ ਨਾ ਕਰੋ। ਜੇ ਤੇਲੇ ਦੀ ਸਮੱਸਿਆ ਤੁਹਾਨੂੰ ਲੱਗਦੀ ਹੈਗੀ ਹੈ ਤਾਂ BPMC ਵਗੈਰਾ ਦਾ ਛਿੱਟਾ ਦੇ ਲਓ, ਕਿਉਂਕਿ ਉੱਥੇ ਸਪਰੇਅ ਕਰ ਵੀ ਨਹੀਂ ਸਕਦੇ। ਜਿੱਥੇ ਤੁਹਾਡੇ ਝੋਨੇ 20 ਦਿਨ ਲੈਣਗੇ, 25 ਦਿਨ, ਕਹਿਣ ਦਾ ਭਾਵ ਭਾਵੇਂ ਤੁਹਾਡਾ PR 118 ਝੋਨਾ, ਭਾਵੇਂ ਪੀਲੀ ਪੂਛ ਹੈ, ਭਾਵੇਂ ਪੂਛ 44 ਆ, ਠੀਕ ਹੈ, ਅਤੇ ਭਾਵੇਂ ਤੁਹਾਡਾ ਝੋਨਾ ਬਾਸਮਤੀ ਮੁੱਛਲ ਹੈਗੀ ਹੈ, ਠੀਕ ਹੈ। ਅਤੇ ਅੱਜ ਤੋਂ 20 ਦਿਨ, 25 ਦਿਨ ਪਹਿਲਾਂ ਹੈ ਨਾ ਸਭ ਨੇ ਸਪਰੇਹਾਂ ਕੀਤੀਆਂ ਨੇ, ਕਿਉਂਕਿ ਜਿਹੜੀਆਂ ਬਾਰਿਸ਼ਾਂ ਸੀਗੀਆਂ 4 ਸਤੰਬਰ ਤੋਂ ਹੋਣੋਂ ਹਟ ਗਈਆਂ ਸੀ, ਠੀਕ ਹੈ। 10-11 ਤਰੀਕ ਤੱਕ ਸਪਰੇਅ ਕਿਸਾਨਾਂ ਭਰਾਵਾਂ ਨੇ ਚੰਗੀ ਕੀਤੀ ਆ, ਕਿਸੇ ਨੇ ਪੈਕਸਾਲੋਨ ਕੀਤੀ ਆ, ਕਿਸੇ ਨੇ ਚੈਸ ਰਲਾ ਕੇ, ਮਸ਼ੀਨ ਰਲਾ ਕੇ ਕੀਤੀ ਹੈਗੀ ਆ। ਪਰ ਕਿਤੇ ਨਾ ਕਿਤੇ ਤੇਲੇ ਦੀ ਸਮੱਸਿਆ ਵੀ ਜਿਹੜੀ ਝੋਨਿਆਂ ਦੇ ਵਿੱਚ ਬਈ ਹੈ ਨਾ ਬਣੀ ਹੋਈ ਹੈਗੀ ਹੈ, ਠੀਕ ਹੈ। ਝੋਨੇ ਆਪਾਂ ਬਈ ਜਦੋਂ ਫਰੋਲ ਕੇ ਦੇਖਦੇ ਹਾਂ, ਕਿਤੇ ਨਾ ਕਿਤੇ ਤੇਲੇ ਦਾ ਅਟੈਕ ਜਾਂ ਭਮੱਕੜ ਆ ਰਿਹਾ, ਕਿਉਂਕਿ ਗੋਭ ਦੀ ਸੁੰਡੀ ਦੀ ਤਾਂ ਸਮੱਸਿਆ ਹੀ ਨਹੀਂ ਆਈ ਇਸ ਵਾਰ। ਪੱਤਾ ਲਪੇਟ ਸੁੰਡੀ ਦੀ ਕਿਤੇ ਨਾ ਕਿਤੇ ਸਮੱਸਿਆ ਜਿਹੜੀ ਬਣੀ ਹੋਈ ਹੈਗੀ ਹੈ, ਠੀਕ ਹੈ। ਹਲਦੀ ਰੋਗ, ਡੋਡੀ ਰੋਗ ਦਾ ਤਾਂ ਠੀਕ ਹੈ, ਇਸ ਵਾਰ ਜਿਵੇਂ ਕਹਿੰਦੇ ਵੀ ਵਿੱਚ ਕਿਸਮਾਂ ਦੇ ਵਿੱਚ ਰੱਬ ਰਾਖੀ ਹੈਗਾ। ਅਤੇ ਇਹ 118 ਕਿਸਮਾਂ PR ਅਤੇ ਹਲਦੀ ਰੋਗ, ਡੋਡੀ ਰੋਗ ਤੋਂ ਜਿਹੜੀ ਇਹ ਬਚੀ ਹੋਈ ਹੈਗੀ ਆ। ਅਤੇ ਹੁਣ ਜੇ ਤੁਹਾਡਾ ਝੋਨਾ 15 ਦਿਨ, 20 ਦਿਨ ਜਾਂ 25 ਦਿਨ ਲਵੇਗਾ ਤਾਂ ਕਿਹੜੇ ਕਿਹੜੇ ਟੈਕਨੀਕਲ ਕਰਨੇ ਜ਼ਰੂਰੀ ਹੈਗੇ ਆ। ਅਤੇ ਗੋਭ ਸਮੇਂ ਜਾਂ ਨਸਾਰੇ ਟਾਈਮ ਅਤੇ ਕਿਸਾਨ ਭਰਾਵਾਂ ਨੇ ਬਾਈ ਪੋਟਾਸ਼ ਵੀ ਕੀਤਾ, ਠੀਕ ਹੈ, ਕਿਸੇ ਨੇ NPK ਕਰ ਲਿਆ, ਕਿਸੇ ਨੇ 1345 ਕਰ ਲਿਆ ਹੈ ਨਾ, ਕਿਸੇ ਨੇ ਇਕੱਲਾ ਪੋਟਾਸ਼ ਕਰ ਲਿਆ, ਠੀਕ ਹੈ। ਕਾਫੀ ਤਰ੍ਹਾਂ ਦੇ ਜਿਹੜੇ ਦਾਣੇ ਦੀ ਕੁਆਲਿਟੀ ਬਣਾਉਣ ਦੇ ਲਈ ਕਾਰਗਰ ਹੁੰਦੇ ਹੈਗੇ NPK। ਅਤੇ ਹੁਣ ਸਪਰੇਆਂ ਨੋਟ ਕਰੋ। ਪਹਿਲਾਂ ਤਾਂ ਜਿਹੜਾ ਤੁਸੀਂ ਹੁਣ fungicide ਕਰਨਾ ਹੈ ਨਾ ਬਾਈ, ਵਧੀਆ ਚੰਗੀ ਕੰਪਨੀ ਦਾ ਕਰ ਲਓ। ਕਹਿਣ ਦਾ ਭਾਵ ਵੀ ਭਾਵੇਂ ਤੁਸੀਂ ਕਸਟੋਡੀਆ ਵਾਲਾ ਕਰਦੇ ਹੈਗੇ ਆ, ਜਿਹਦੇ ਵਿੱਚ ਅਜੋਕਸੀਸਟ੍ਰੋਬਨ ਅਤੇ ਟੈਬੂਕੋਨਾਜ਼ੋਲ ਹੁੰਦਾ, 1 ਲੀਟਰ ਆਪਾਂ 4 ਕਿੱਲਿਆਂ ਦੇ ਵਿੱਚ 250 ml ਜਿਹੜੀ ਉਹਦੀ ਡੋਜ਼ ਹੁੰਦੀ ਹੈਗੀ ਆ, ਠੀਕ ਹੈ। ਜਿਹੜਾ ਆਪਾਂ ਲਾਸਟ fungicide ਕਰਦੇ ਹਾਂ, ਇਹ ਕਰਨ ਦਾ ਫਾਇਦਾ ਇਹ ਹੁੰਦਾ ਵੀ ਜਿਹੜਾ ਝੰਡਾ ਪੱਤਾ ਹੁੰਦਾ ਹੈ ਨਾ, ਉਹ ਰੋਗ ਰਹਿਤ, ਉੱਲੀ ਤੋਂ ਰਹਿਤ ਹੋ ਜਾਂਦਾ ਅਤੇ ਐਂਡ ਤੱਕ ਝੋਨਾ ਜਿਹੜਾ ਉਹਦੇ ਨਾਲ ਹਰਾ ਭਰਾ ਰਹਿੰਦਾ ਹੈਗਾ। ਅਤੇ ਦੂਸਰਾ ਐਮਿਸਟਾ ਟੋਪ ਵਾਲਾ ਟੈਕਨੀਕਲ ਹੁੰਦਾ, ਜਿਹਦੇ ਵਿੱਚ ਅਜੋਕਸੀਸਟ੍ਰੋਬਨ ਅਤੇ ਡਾਈਫੂਕੋਨਾਜ਼ੋਲ ਹੁੰਦੀ ਹੈਗੀ।
ਜਾਂ ਕਿਸਾਨ ਭਰਾ ਜ਼ਿਆਦਾ ਕਰ ਰਿਹਾ ਹੁਣ ਅਵਾਂਸਰ ਗਲੋ, ਜਿਹਦੇ ਵਿੱਚ ਅਜੋਕਸੀਸਟ੍ਰੋਬਨ ਅਤੇ ਮੈਨਕੋਜ਼ਬ ਹੁੰਦਾ ਹੈਗਾ, ਬਾਈ ਨੇਮ UPL company ਦਾ ਆ ਰਿਹਾ ਹੈਗਾ। ਕਹਿਣ ਦਾ ਭਾਵ ਵੀ ਜੇ ਤੁਹਾਡਾ ਝੋਨਾ 20 ਦਿਨ 25 ਦਿਨ ਲਵੇਗਾ ਤਾਂ fungicide ਚੰਗਾ ਕਰੋ, ਕਿਉਂਕਿ ਜੇ ਤੁਸੀਂ 20 ਦਿਨ 25 ਦਿਨ ਪਹਿਲਾਂ ਸਪਰੇਅ ਕੀਤੀ ਹੈ, ਪਹਿਲਾਂ ਵਾਲੀ ਸਪਰੇਅ ਦੇ ਨਾਲ ਝੋਨਾ ਪੱਕ ਨਹੀਂ ਸਕਦਾ, ਕਿਉਂਕਿ ਬਾਈ ਝੋਨਾ ਜਿਹੜਾ ਤੁਹਾਡਾ ਜਲਦੀ ਵੱਢਿਆ ਜਾਵੇਗਾ, ਝੋਨੇ ਦੀ ਜਿਹੜੀ ਲਾਟ ਜਿਹੀ ਨਿਕਲ ਜੂਗੀ, ਠੀਕ ਹੈ। ਅਤੇ ਤੇਲੇ ਦੀ ਸਮੱਸਿਆ ਜ਼ਿਆਦਾ ਹੈਗੀ ਹੈ। ਪਹਿਲਾਂ ਦੇਖੋ ਆਪਾਂ ਨੇ ਕਿਸੇ ਨੇ ਪੈਕਸਾਲੋਨ ਕਰ ਲਈ ਹੈ ਨਾ, ਕਿਸੇ ਨੇ ਬਸਟੋਰੀਆ ਵਗੈਰਾ ਕਰ ਲਈ ਹੈ ਨਾ, ਕਿਸੇ ਦੇ 20 ਦਿਨ ਟੱਪ ਗਏ, 25 ਦਿਨ ਟੱਪ ਗਏ, 30 ਦਿਨ ਟੱਪ ਗਏ। ਹੁਣ 100 ਗ੍ਰਾਮ ਸ਼ੀਨ, ਜਿਹੜੀ ਮਰਜ਼ੀ ਕੰਪਨੀ ਲੈ ਲਓ, ਚੰਗੀ ਵਧੀਆ ਕੰਪਨੀ ਦੀ, ਅਤੇ 120 ਗ੍ਰਾਮ ਚੈਸ, ਚਾਹੇ ਬਾਈਨੇਮ ਚੈਸ ਲੈ ਲਓ, ਚਾਹੇ ਕਿਸੇ ਹੋਰ ਕੰਪਨੀ ਦਾ ਟੈਕਨੀਕਲ ਲੈ ਲਓ, ਦੋਨਾਂ ਨੂੰ ਮਿਕਸ ਕਰ ਲਓ, ਠੀਕ ਹੈ। ਸੁੰਡੀ ਵਾਸਤੇ ਤਾਂ ਜਿਹੜੀ ਸਿੰਪਲ ਪ੍ਰੋਕਲੇਮ ਪਾ ਲਓ ਬਈ, ਜਿਹੜੀਆਂ ਸੇਵੇ ਵਾਲੀਆਂ ਹੁੰਦੀਆਂ, ਕਿਉਂਕਿ ਹੁਣ ਉਹ ਮੂੰਜਰ ਘੱਟ ਸੁੰਡੀ ਵਾਸਤੇ ਜਿਹੜੀ ਬੈਸਟ ਹੁੰਦੀ ਹੈਗੀ ਆ। ਅਤੇ ਹੁਣ ਦੇਖੋ NPK ਵਗੈਰਾ ਪਾਉਣ ਦਾ ਦੇਖੋ ਕੋਈ ਫਾਇਦਾ ਨਹੀਂ, ਕਿਉਂਕਿ ਇਹਨੂੰ ਆਪਾਂ ਗੋਹ ਸਮੇਂ ਪਾਉਣਾ ਹੁੰਦਾ, ਠੀਕ ਹੈ। 150 ਤੋਂ ਪਲੱਸ ਪਾਣੀ ਲਾਓ, ਕਿਉਂਕਿ ਜਦੋਂ ਆਪਾਂ ਢੋਲ ਦੇ ਨਾਲ ਸਪਰੇਅ ਕਰਦੇ ਹਾਂ ਬਾਈ ਹੈ ਨਾ, 200 ਲੀਟਰ ਪਾਣੀ ਨੋਰਮਲੀ ਪੈ ਜਾਂਦਾ, ਕਿਉਂਕਿ ਝੋਨੇ ਦੇ ਵਿੱਚ ਬਾਈ ਤੁਰਨਾ ਵੀ ਬੜਾ ਔਖਾ ਹੈਗਾ ਅਤੇ ਉਹ ਤੋਰਾ ਘੱਟ ਜਾਂਦਾ, ਉਹਦੇ ਕਰਕੇ ਜਿਹੜੀ ਸਪਰੇਅ ਪਾਣੀ ਜ਼ਿਆਦਾ ਪੈਂਦਾ ਹੈਗਾ, ਠੀਕ ਹੈ। ਇੱਕ ਗੱਲ ਹੋਰ, ਵਿੱਚ ਕਿਸਾਨ ਭਰਾ ਅਣਗਹਿਲੀ ਕਰਨਗੇ, ਯਾਰ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਹੈ ਨਾ। ਜਦੋਂ ਤੁਹਾਡਾ ਝੋਨਾ ਹਰੇਪਨ ਦੇ ਵਿੱਚ ਖੜ੍ਹਾ ਹੈਗਾ, ਜੇ ਕੋਈ ਤੁਸੀਂ ਉਹਦੇ ਵਿੱਚ fungicide ਵਰਤ ਲਿਆ, ਠੀਕ ਹੈ, ਭਾਵੇਂ ਕੋਈ ਸੁੰਡੀ ਵਾਲਾ ਵਰਤ ਲਿਆ, ਭਾਵੇਂ ਕੋਈ ਤੇਲੇ ਵਾਲਾ ਵਰਤ ਲਿਆ, ਕਿਉਂਕਿ ਹੁਣ fungicide ਅਤੇ ਤੇਲੇ ਵਾਲੇ ਦਾ ਸਹੀ ਟਾਈਮ ਹੈ, ਕਿਉਂਕਿ ਇਹ ਹਰੇਪਨ 'ਤੇ ਕੰਮ ਕਰੂ। ਜੇ ਤੁਹਾਡਾ ਝੋਨਾ ਹਰਾ ਖੜ੍ਹਾ ਹੈਗਾ, ਠੀਕ ਹੈ, ਅਤੇ ਉੱਥੇ ਕੰਮ ਕਰਨਾ। ਜੇ ਹੁਣ ਇਸ ਤਰ੍ਹਾਂ ਹੀ ਉੱਡਣ ਲੱਗ ਗਈਆਂ ਹੈ ਨਾ, ਕਿਤੋਂ ਨਾ ਕਿਤੋਂ ਬਈ ਦੌਗੀਆਂ ਉੱਡਣ ਲੱਗ ਗਈਆਂ, ਝੋਨਾ ਜਿਹੜਾ ਪੀਲਕ ਮਾਰਨ ਲੱਗ ਗਿਆ, ਠੀਕ ਹੈ, ਪੱਤੇ ਪੀਲਕ ਮਾਰਨ ਲੱਗ ਗਏ, ਫਿਰ ਉੱਥੇ ਕੁਛ ਨਹੀਂ ਕੰਮ ਕਰਦਾ। ਜਿਹੜਾ ਪਾਣੀ ਲਾਉਣਾ ਬਾਈ ਹੈ ਨਾ, ਪਾਣੀ ਆਪਾਂ ਪਤਲੇ ਪਤਲੇ ਜਿਹੜੇ ਪਾਣੀ ਲਾਉਣੇ ਹੈਗੇ ਆ, ਕਿਉਂਕਿ 15-20 ਕੁ ਅਕਤੂਬਰ ਦੇ ਲਗਭਗ ਝੋਨੇ ਵੱਢਣ ਦਾ ਜਿਹੜਾ ਐਨ ਪੂਰਾ ਜ਼ੋਰ ਪੈ ਜਾਣਾ, ਠੀਕ ਹੈ। ਅਤੇ ਇੱਥੇ ਆ ਕੇ ਅਣਗਹਿਲੀ ਨਾ ਕਰੋ, ਠੀਕ ਹੈ। 1000-1500 ਰੁਪਏ ਪਿੱਛੇ ਆਪਦੀ ਫਸਲ ਖਰਾਬ ਨਾ ਕਰੋ, ਕਿਉਂਕਿ ਆਪਾਂ ਨੇ ਪਹਿਲਾਂ ਚੰਗੀਆਂ ਸਪਰੇਆਂ ਕੀਤੀਆਂ ਨੇ, ਚੰਗੇ ਝੋਨੇ ਰਹੇ ਹੈਗੇ ਆ। ਚਲੋ ਬੌਨੇ ਵਾਇਰਸ ਜਾਂ ਹੜ੍ਹਾਂ ਦੀ ਮਾਰ ਹੇਠ ਕਾਫੀ ਏਰੀਆ ਆਇਆ, ਠੀਕ ਹੈ, ਜਾਂ ਹਲਦੀ ਰੋਗ, ਡੋਡੀ ਰੋਗ ਦੇ ਨਾਲ ਨੁਕਸਾਨ ਹੈ, ਉਹ ਗੱਲ ਦੇਖੋ ਵੱਖਰੀ ਹੈਗੀ ਹੈ, ਠੀਕ ਹੈ। ਧੰਨਵਾਦ।